ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਆਏ ਹਾਂ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ, ਜੋ ਕਿ ਰਾਏਕੋਟ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਸਥਿਤ ਹੈ। ਇਸ ਸਥਾਨ ਦਾ ਇਤਿਹਾਸ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਸੰਬੰਧ ਰੱਖਦਾ ਹੈ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉੱਨੀ ਪੋਹ ਸੰਮਤ ਸਤਾਰਾਂ ਸੌ ਇਕਾਹਠ ਬਿਕਰਮੀ, ਜਨਵਰੀ ਸਤਾਰਾਂ ਸੌ ਪੰਜ ਈਸਵੀ ਨੂੰ ਅੰਮ੍ਰਿਤ ਵੇਲੇ ਰਾਏਕੋਟ ਦੇ ਘਣੇ ਜੰਗਲਾਂ ਵਿੱਚ ਟਾਹਲੀ ਹੇਠ ਆਸਣ ਲਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ। ਦਿਨ ਚੜ੍ਹਦੇ ਰਾਏਕੋਟ ਦੇ ਚੌਧਰੀ ਰਾਏ ਕੱਲੇ ਦਾ ਚਰਵਾਹਾ ਨੂਰਾ ਮਾਹੀ ਮੱਝਾਂ ਚਾਰਨ ਆਇਆ ਤੇ ਗੁਰੂ ਜੀ ਨੇ ਨੂਰੇ ਨੂੰ ਦੁੱਧ ਛਕਾਉਣ ਵਾਸਤੇ ਕਿਹਾ। ਨੂਰੇ ਨੇ ਬੇਨਤੀ ਕੀਤੀ ਕਿ ਮਹਾਰਾਜ, ਮੱਝਾਂ ਤਾਂ ਅੱਜ ਸਵੇਰੇ ਹੀ ਚੋ ਆਇਆ ਹਾਂ, ਘਰੋਂ ਦੁੱਧ ਲੈ ਆਉਨਾ ਹਾਂ। ਤਾਂ ਗੁਰੂ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਦੇ ਹੋਏ ਦੋ ਸੌ ਅਠਾਸੀ ਸੇਕਾਂ ਵਾਲਾ ਬਰਤਨ ਗੰਗਾ ਸਾਗਰ ਫੜਾ ਕੇ ਨੂਰੇ ਨੂੰ ਦੁੱਧ ਚੋਣ ਲਈ ਕਿਹਾ। ਨੂਰੇ ਨੇ ਹੁਕਮ ਮੰਨ ਕੇ ਔਸਰ ਝੋਟੀ ਨੂੰ ਕਰੌਂਦੇ ਦੇ ਬੂਟੇ ਨਾਲ ਬੰਨ੍ਹ ਕੇ ਦੁੱਧ ਚੋਣਾ ਸ਼ੁਰੂ ਕੀਤਾ। ਤਾਂ ਨੂਰੇ ਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਔਸਰ ਝੋਟੀ ਨੇ ਦੁੱਧ ਦਿੱਤਾ ਤੇ ਦੋ ਸੌ ਅਠਾਸੀ ਸੇਕਾਂ ਵਾਲਾ ਬਰਤਨ ਗੰਗਾ ਸਾਗਰ ਵਿੱਚੋਂ ਦੁੱਧ ਵੀ ਨਾ ਡੁੱਲ੍ਹਿਆ। ਨੂਰੇ ਨੇ ਇਹ ਸਾਰੀ ਗੱਲ ਆਪਣੇ ਮਾਲਕ ਰਾਏ ਕੱਲੇ ਨੂੰ ਦੱਸੀ। ਰਾਏ ਕੱਲਾ ਉਸੇ ਵਕਤ ਗੁਰੂ ਪਾਤਸ਼ਾਹੀ ਦੇ ਚਰਨੀਂ ਆ ਪਿਆ। ਉਸ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਕੋਈ ਸੇਵਾ ਦੱਸੋ। ਗੁਰੂ ਜੀ ਨੇ ਕਿਹਾ ਕਿ ਅਸੀਂ ਸਰਹੰਦ ਤੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਦੀ ਖਬਰ ਮੰਗਵਾਈ ਹੈ। ਰਾਏ ਕੱਲੇ ਨੇ ਇਹ ਕਾਰਜ ਨੂਰੇ ਨੂੰ ਜਲਦੀ ਕਰਨ ਅਤੇ ਜਲਦੀ ਵਾਪਸ ਆਉਣ ਲਈ ਵੀ ਕਿਹਾ। ਮਾਤਾ ਜੀ ਅਤੇ ਬੱਚਿਆਂ ਬਾਰੇ ਆਪਣੀ ਭੈਣ ਨੂਰਾਂ ਤੋਂ ਦੁੱਖ ਭਰੀ ਸਾਰੀ ਕਹਾਣੀ ਸੁਣ ਦੁਖੀ ਮਨ ਨਾਲ ਨੂਰੇ ਨੇ ਜਦੋਂ ਇਹ ਸਾਰੀ ਕਹਾਣੀ ਸਤਿਗੁਰਾਂ ਜੀ ਨੂੰ ਸੁਣਾਈ ਤਾਂ ਸਤਿਗੁਰਾਂ ਜੀ ਨੇ ਇਸ ਥਾਂ ਤੇ ਕਾਹੀ ਦਾ ਬੂਟਾ ਪੁੱਟਦੇ ਹੋਏ ਕਿਹਾ ਕਿ ਅੱਜ ਤੁਰਕ ਰਾਜ ਦੀ ਜੜ੍ਹ ਪੁੱਟੀ ਗਈ। ਉਸ ਸਮੇਂ ਕੋਲ ਬੈਠੀ ਸਾਰੀ ਸੰਗਤ ਚੁੱਪ ਰਹੀ। ਬਾਅਦ ਵਿੱਚ ਰਾਏ ਕੱਲੇ ਨੇ ਸਤਿਗੁਰਾਂ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਅਸੀਂ ਵੀ ਤੁਰਕ ਹਾਂ, ਸਾਡੇ ਤੇ ਰਹਿਮ ਕਰੋ। ਤਾਂ ਗੁਰੂ ਜੀ ਨੇ ਕਿਹਾ ਕਿ ਚੰਗਾ ਬਈ, ਤੁਸੀਂ ਸੇਵਾ ਕੀਤੀ ਹੈ। ਰਾਏ ਕੱਲੇ ਨੂੰ ਤਲਵਾਰ, ਗੰਗਾ ਸਾਗਰ ਅਤੇ ਰੇਹਲ ਬਖਸ਼ਿਸ਼ ਕਰਕੇ ਫਰਮਾਇਆ, ਜਦ ਤੱਕ ਸੇਵਾ ਕਰਦੇ ਰਹੋਗੇ ਤੁਹਾਡਾ ਰਾਜ ਕਾਇਮ ਰਹੇਗਾ। ਅਤੇ ਐਸਾ ਹੀ ਹੋਇਆ, ਜਦੋਂ ਤੱਕ ਸੇਵਾ ਕਰਦੇ ਰਹੇ ਰਾਜ ਕਾਇਮ ਰਿਹਾ। ਗੰਗਾ ਸਾਗਰ ਇਨਾਇਤ ਖਾਂ ਪਾਕਿਸਤਾਨ ਲੈ ਗਏ। ਗੁਰੂ ਸਾਹਿਬ ਜੀ ਨੇ ਇਸ ਸਥਾਨ ਤੇ ਤਿੰਨ ਦਿਨ ਉੱਨੀ, ਵੀਹ ਅਤੇ ਇੱਕੀ ਪੋਹ ਨੂੰ ਵਿਸ਼ਰਾਮ ਕੀਤਾ। ਅਤੇ ਸੰਗਤ ਜੀ, ਇੱਥੇ ਦਰਸ਼ਨ ਕਰਨ ਯੋਗ ਪਾਵਨ ਸਥਾਨ ਗੁਰਦੁਆਰਾ ਸ੍ਰੀ ਬੂਟਾ ਸਾਹਿਬ, ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਤੇ ਗੁਰਦੁਆਰਾ ਸ੍ਰੀ ਜੜਪੁੱਟੀ ਸਾਹਿਬ। ਸੰਗਤ ਜੀ, ਤੁਹਾਨੂੰ ਆਪਾਂ ਜਿਸ ਤਰ੍ਹਾਂ ਇੱਥੇ ਇਤਿਹਾਸ ਲਿਖਿਆ ਗਿਆ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਉਸੇ ਮੁਤਾਬਕ ਤੁਹਾਨੂੰ ਆਪਾਂ ਇਤਿਹਾਸ ਦੱਸਿਆ ਹੈ ਅਤੇ ਗੁਰਦੁਆਰਾ ਸਾਹਿਬ ਦੀ ਇਕੱਲੀ ਇਕੱਲੀ ਚੀਜ਼ ਤੇ ਇਕੱਲਾ ਇਕੱਲਾ ਸਥਾਨ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀਡੀਓ ਦੇ ਵਿੱਚ। ਤੇ ਜੇ ਕੋਈ ਗਲਤੀ ਹੋ ਗਈ ਹੋਵੇ ਜਾਂ ਕੁਛ ਦਿਖਾਉਣ ਦੇ ਵਿੱਚ ਰਹਿ ਗਿਆ ਹੋਵੇ ਤਾਂ ਸੰਗਤ ਜੀ ਤੁਸੀਂ ਦੱਸ ਸਕਦੇ ਹੋ ਕਿ ਸਾਥੋਂ ਕਿੱਥੇ ਗਲਤੀ ਹੋਈ ਆ, ਅਸੀਂ ਫਿਰ ਸੁਧਾਰ ਕਰਾਂਗੇ ਤੇ ਅੱਗੇ ਤੋਂ ਤੁਹਾਨੂੰ ਹੋਰ ਚੰਗੀਆਂ ਵੀਡੀਓਆਂ ਲੈ ਕੇ ਆਵਾਂਗੇ ਇਤਿਹਾਸਕ ਸਥਾਨਾਂ ਦੀਆਂ, ਗੁਰਦੁਆਰਾ ਸਾਹਿਬ ਜੀ ਦੀਆਂ। ਤੇ ਆਪਣੀਆਂ ਮਾਤਾਵਾਂ ਦੇਖੋ ਸੇਵਾ ਕਰਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ। ਸਾਰੀ ਸੰਗਤ ਨੂੰ ਬੇਨਤੀ ਆ, ਜ਼ਰੂਰ ਦਰਸ਼ਨ ਕਰਕੇ ਜਾਇਓ, ਆਪਣੇ ਇਤਿਹਾਸਕ ਸਥਾਨ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਸੰਬੰਧ ਰੱਖਦਾ ਇਤਿਹਾਸ ਆ। ਆਖਰ ਤੇ ਮੈਂ ਧੰਨਵਾਦ ਕਰਦਾ ਸਾਰੀ ਹੀ ਸੰਗਤ ਦਾ ਜਿਨ੍ਹਾਂ ਨੇ ਸਾਡੀ ਵੀਡੀਓ ਦੇਖੀ, ਅਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।